ਠੀਕ ਹੋ ਚੁੱਕਿਆ ਹੈ। ਮੈਨੂੰ ਪਿਛਲੇ ਦੋ ਢਾਈ ਸਾਲ ਤੋਂ ਮੇਰਾ ਸਿਰ ਬਹੁਤ ਦੁਖਦਾ ਸੀ, ਇੰਨਾ ਦੁਖਦਾ ਸੀ, ਇੱਦਾਂ ਲੱਗਦਾ ਸੀ ਵੀ ਸਿਰ ਵਿੱਚ ਕੋਈ ਚੀਜ਼ ਘੁੰਮਦੀ ਹੈ ਤੇ ਬੱਖੀ ਵਿੱਚ ਵੀ ਦਰਦ ਹੁੰਦਾ ਸੀ ਔਰ ਲੱਤ ਵਿੱਚ ਵੀ ਦਰਦ ਹੁੰਦਾ ਸੀ। ਡਾਕਟਰਾਂ ਕੋਲ ਗਏ, ਉਹਨਾਂ ਨੇ ਮਾਈਗ੍ਰੇਨ ਲਿਖ ਦਿੱਤਾ, ਚੈੱਕਅਪ ਕੀਤੇ, ਉਹਨਾਂ ਨੂੰ ਜੋ ਸਮਝ ਆਇਆ ਉਹਨਾਂ ਨੇ ਲਿਖ ਦਿੱਤਾ। ਕੁਝ ਟਾਈਮ ਮੈਂ ਦਵਾਈ ਖਾਧੀ, ਸਾਲ ਖਾਧੀ, ਛੇ ਮਹੀਨੇ ਖਾਧੀ, ਮੈਂ ਠੀਕ ਰਹੀ। ਜਿੰਨਾ ਟਾਈਮ ਮੈਂ ਦਵਾਈ ਖਾਧੀ ਮੈਂ ਠੀਕ ਰਹੀ, ਪਰ ਫਿਰ ਮੈਂ ਦਵਾਈ ਛੱਡ ਦਿੱਤੀ ਕਿਉਂਕਿ ਉਹਦੇ ਨਾਲ ਮੈਨੂੰ ਲੱਗਦਾ ਸੀ ਵੀ ਮੈਂ ਲੌਂਗ ਟਰਮ ਤੱਕ ਮੈਂ ਦਵਾਈ ਨਹੀਂ ਲੈਣੀ ਹੈਗੀ। ਜਦ ਮੈਂ ਦਵਾਈ ਛੱਡ ਦਿੱਤੀ ਤਾਂ ਫਿਰ ਮੇਰੇ ਉਵੇਂ ਹੀ ਦਰਦਾਂ ਹੋਣੀਆਂ ਸ਼ੁਰੂ ਹੋ ਗਈਆਂ। ਫਿਰ ਮੈਂ ਸੋਚਿਆ, ਫਿਰ ਮੈਂ ਘਰਦਿਆਂ ਨੂੰ ਵੀ ਦੱਸਿਆ, ਘਰਦਿਆਂ ਨੇ ਵੀ ਬਹੁਤ ਮਦਦ ਕੀਤੀ, ਹਰ ਥਾਂ ਤੇ ਮੈਨੂੰ ਲੈ ਕੇ ਗਏ, ਹਸਪਤਾਲ ਲੈ ਕੇ ਗਏ, ਹੋਰ ਵੀ ਬਹੁਤ ਥਾਵਾਂ ਜਿੱਥੇ ਹੋ ਸਕਿਆ ਉਹਨਾਂ ਨੇ ਆਪਦੀ ਵਾਹ ਲਾਈ, ਪਰ ਉਹ ਵੀ ਵਿਚਾਰੇ ਥੱਕ ਚੁੱਕੇ ਸੀ ਤੇ ਮੈਂ ਵੀ ਬਹੁਤ ਥੱਕ ਚੁੱਕੀ ਸੀ ਵੀ ਹੁਣ ਮੈਂ ਕੀ ਕਰਾਂ। ਮੈਂ ਜੌਬ ਕਰਦੀ ਸੀ, ਨਾਲ ਨਾਲ ਪਾਠ ਕਰਨਾ ਸ਼ੁਰੂ ਕਰ ਦਿੱਤਾ। ਜਿੰਨਾ ਟਾਈਮ ਮੈਂ ਪਾਠ ਕਰਦੀ ਸੀ ਉਹਨਾਂ ਟਾਈਮ ਮੇਰੀ ਦਰਦ ਠੀਕ ਰਹਿੰਦੀ ਸੀ, ਪਰ ਜੌਬ ਮੇਰੀ ਥੋੜ੍ਹੀ ਟਫ ਸੀ, ਉਹਦੇ ਕਰਕੇ ਕਦੇ ਮੇਰੇ ਤੋਂ ਪਾਠ ਹੋ ਜਾਂਦਾ ਸੀ, ਕਦੇ ਨਹੀਂ ਵੀ ਸੀ ਹੁੰਦਾ। ਤਾਂ ਇੱਕ ਟਾਈਮ ਤੇ ਜੌਬ ਮੇਰੀ ਇੰਨੀ ਟਫ ਹੋ ਗਈ ਕਿ ਮੇਰੀ ਮੇਰਾ ਪਾਠ ਬਹੁਤ ਘੱਟ ਗਿਆ। ਫਿਰ ਵੀ ਮੈਂ ਆਪਦੇ ਵੱਲੋਂ ਪੂਰਾ ਕੋਸ਼ਿਸ਼ ਕਰਦੀ ਕਿ ਮੈਂ ਪਾਠ ਜ਼ਰੂਰ ਕਰਾਂ, ਪਰ ਫਿਰ ਵੀ ਮੈਂ ਮਨ ਵਿੱਚ ਸੋਚਦੀ ਵੀ ਕਿਤੇ ਨਾ ਕਿਤੇ ਮੇਰਾ ਦੁੱਖ ਕਿਤੇ ਪੂਰੀ ਤਰ੍ਹਾਂ ਕੱਟਿਆ ਜਾਵੇ। ਕਦੇ ਮੈਂ ਕੁਛ ਸੁਣਦੀ ਕਿ ਕੋਈ ਕਿਸੇ ਥਾਂ ਇਸ਼ਨਾਨ ਕਰਕੇ ਆਉਂਦਾ, ਮੇਰਾ ਉੱਥੇ ਜਾ ਕੇ ਦੁੱਖ ਕੱਟਿਆ ਜਾਵੇ। ਮੈਨੂੰ ਉਹ ਚੀਜ਼ ਅੰਦਰੋਂ ਇੰਨੀ ਦਰਦ ਦਿੰਦੀ ਸੀ ਕਿ ਮੈਂ ਕਿਸੇ ਨੂੰ ਦੱਸ ਨਹੀਂ ਸੀ ਸਕਦੀ। ਮੈਨੂੰ ਦੇਖਣ ਨੂੰ ਮੈਂ ਭਾਵੇਂ ਠੀਕ ਲੱਗਦੀ ਸੀ, ਪਰ ਜਦੋਂ ਮੈਂ ਕਿਸੇ ਨੂੰ ਦੱਸਦੀ ਸੀ ਤਾਂ ਸਭ ਨੂੰ ਇਹ ਲੱਗਦਾ ਸੀ ਵੀ ਦੇਖਣ ਨੂੰ ਇਹ ਠੀਕ ਆ, ਪਰ ਅੰਦਰੋਂ ਮੈਨੂੰ ਇਹ ਲੱਗਦਾ ਸੀ ਵੀ ਇਹ ਚੀਜ਼ ਮੈਨੂੰ ਕਿਉਂ ਫੜ ਕੇ ਬੈਠੀ ਹੋਈ ਹੈ, ਕਿਉਂ ਨਹੀਂ ਮੇਰੇ ਸਰੀਰ ਨੂੰ ਛੱਡ ਕੇ ਚਲੀ ਜਾਂਦੀ। ਪਰ ਮੈਂ ਆਸ ਮਨ ਵਿੱਚ ਆਸ ਲਾ ਕੇ ਬੈਠੀ ਸੀ ਵੀ ਕਦੇ ਨਾ ਕਦੇ ਮੇਰਾ ਇਹ ਦੁੱਖ ਜ਼ਰੂਰ ਕੱਟਿਆ ਜਾਊਗਾ। ਬਹੁਤ ਪਰੇਸ਼ਾਨ ਰਹਿੰਦੀ ਸੀ, ਬਹੁਤ ਜ਼ਿਆਦਾ। ਇੱਕ ਇੱਕ ਟਾਈਮ ਤੇ ਮੈਨੂੰ ਆ ਕੇ ਇਹ ਲੱਗਣ ਲੱਗ ਗਿਆ ਵੀ ਇਹ ਚੀਜ਼ ਮਰਨ ਤੱਕ ਮੇਰੇ ਨਾਲ ਜਾਊ, ਕਿਉਂਕਿ ਇਹਨਾਂ ਡਾਕਟਰਾਂ ਦੇ ਸਮਝ ਪੈਂਦੀ ਹੈ, ਦੱਸਾਂ ਵੀ ਕਿਹਨੂੰ ਦੱਸਾਂ, ਕਿਸੇ ਨੂੰ ਦੱਸੇ ਤਾਂ ਕੁਝ ਸਮਝ ਹੀ ਨਹੀਂ ਸੀ ਆਉਂਦਾ ਵੀ ਹੈ ਇਹ ਕੀ ਚੀਜ਼ ਹੈ, ਕੁਝ ਵੀ ਹੈ। ਪਰ ਫਿਰ ਵਿੱਚ ਮਨ ਵਿੱਚ ਕਦੇ ਨਾ ਕਦੇ ਆਸ ਜਾਗਦੀ ਸੀ ਵੀ ਨਹੀਂ, ਕਿਤੇ ਨਾ ਕਿਤੇ ਵਾਹਿਗੁਰੂ ਸੁਣੂਗਾ, ਕਿਤੇ ਨਾ ਕਿਤੇ ਇਹ ਚੀਜ਼ ਮੇਰੇ ਸਰੀਰ ਨੂੰ ਛੱਡ ਕੇ ਚਲੀ ਜਾਏਗੀ। ਫਿਰ ਹੁਣ ਮੇਰੇ ਘਰ ਦੇ ਇਹ ਐਪ ਨਾਲ ਜੁੜੇ ਹੋਏ ਸੀ ਮੇਰੇ ਤਾਈ ਜੀ, ਉਹਨਾਂ ਨੇ ਮੈਨੂੰ ਦੱਸਿਆ। ਮੇਰੇ ਜੌਬ ਟਫ ਹੋਣ ਕਰਕੇ ਮੈਂ ਜੌਬ ਛੱਡ ਦਿੱਤੀ। ਮੇਰੇ ਤਾਈ ਜੀ ਨੇ ਮੈਨੂੰ ਇਸ ਐਪ ਨਾਲ ਐਡ ਕਰਵਾਇਆ। ਪਹਿਲੇ ਦਿਨ ਜਦ ਮੈਂ ਐਡ ਹੋਈ, ਜਿਵੇਂ ਜਿਵੇਂ ਮੈਨੂੰ ਸਮਝ ਪਈ, ਜਿਵੇਂ ਜਿਵੇਂ ਦੱਸਦੇ ਸੀ, ਮੈਂ ਸਾਰੇ ਬਚਨ ਉਵੇਂ ਫੋਲੋ ਕਰਨੇ ਸ਼ੁਰੂ ਕੀਤੇ। ਫਿਰ ਮੈਡੀਟੇਸ਼ਨ ਕੈਂਪ ਹੋਇਆ, ਉੱਥੇ ਅਸੀਂ ਭਾਈ ਸਾਹਿਬ ਜੀ ਨੂੰ ਮਿਲੇ, ਉਹਨਾਂ ਤੋਂ ਬਚਨ ਲਏ।
ਉਮੀਦ ਸੀ ਕਿ ਹਾਂ ਠੀਕ ਹੋ ਜੂ, ਪਰ ਮੈਨੂੰ ਇੰਨਾ ਨਹੀਂ ਸੀ ਪਤਾ ਵੀ ਮੈਂ ਇੰਨੀ ਜਲਦੀ ਠੀਕ ਹੋ ਜੂ। ਹਾਲੇ ਦਸ ਦਿਨ ਹੀ ਹੋਏ ਸੀ, ਮੈਨੂੰ ਇੱਕੋਦਮ ਕਾਫੀ ਫਰਕ ਪੈਣਾ ਸ਼ੁਰੂ ਹੋਇਆ। ਪਾਠ ਮੈਂ ਪਹਿਲਾਂ ਵੀ ਕਰਦੀ ਸੀ, ਉਹਦੇ ਨਾਲ ਠੀਕ ਵੀ ਹੋ ਜਾਂਦੀ ਸੀ, ਪਰ ਜਿੰਨਾ ਟਾਈਮ ਕਰਦੀ ਸੀ ਉਹ ਓਨਾ ਕੁ ਠੀਕ ਰਹਿੰਦਾ ਸੀ। ਮੈਨੂੰ ਇਹ ਇਹ ਤਾਂ ਸੀਗਾ ਮੈਂ ਠੀਕ ਹੋ ਜੂ, ਪਰ ਇਹ ਨਹੀਂ ਸੀ ਕਿ ਮੇਰਾ ਇੰਨਾ ਜ਼ਿਆਦਾ ਇੱਕੋਦਮ ਫਰਕ ਪੈ ਜੂ। ਮੈਂ ਬਹੁਤ ਅੱਜ ਮੈਂ ਇੰਨਾ ਸ਼ੁਕਰ ਕਰਦੀ ਹਾਂ ਵਾਹਿਗੁਰੂ ਜੀ ਦਾ ਕਿ ਤੁਸੀਂ ਮੇਰਾ ਇਹ ਰੋਗ ਕੱਟ ਦਿੱਤਾ। ਮੈਂ ਬਿਲਕੁਲ ਉਮੀਦ ਛੱਡ ਚੁੱਕੀ ਸੀ ਵੀ ਮੈਂ ਕਦੇ ਠੀਕ ਨਹੀਂ ਹੋਣਾ, ਕਦੇ ਠੀਕ ਨਹੀਂ ਹੋ ਸਕਦੀ, ਪਰ ਅਕਾਲ ਪੁਰਖ ਵਾਹਿਗੁਰੂ ਜੀ ਸਭ ਦੀ ਸੁਣਦੇ ਨੇ। ਮੈਂ ਸਭ ਨੂੰ ਇਹੀ ਕਹੂੰਗੀ ਕਿ ਤੁਸੀਂ ਵੀ ਉਹਨਾਂ ਦਾ ਸਿਮਰਨ ਕਰੋ। ਭਾਈ ਸਾਹਿਬ ਜੀ ਜਿਵੇਂ ਜਿਵੇਂ ਦੱਸਦੇ ਨੇ, ਪਰਹੇਜ਼ ਰੱਖ ਕੇ ਤੁਸੀਂ ਸਿਮਰਨ ਕਰੋ, ਤੁਹਾਡੇ ਵੀ ਸਾਰੇ ਰੋਗ ਉਵੇਂ ਹੀ ਦੂਰ ਹੋ ਜਾਣਗੇ ਜਿਵੇਂ ਮੇਰਾ ਇਹ ਰੋਗ ਦੂਰ ਹੋਇਆ। ਮੈਂ ਭਾਈ ਸਾਹਿਬ ਜੀ ਦਾ ਵੀ ਲੱਖ ਲੱਖ ਸ਼ੁਕਰਾਨਾ ਕਰਦੀ ਹਾਂ, ਅਕਾਲ ਪੁਰਖ ਵਾਹਿਗੁਰੂ ਜੀ ਦਾ, ਜਿਨ੍ਹਾਂ ਦੀ ਮਿਹਰ ਸਦਕਾ ਅੱਜ ਮੈਂ ਬਹੁਤ ਹੱਦ ਤੱਕ ਠੀਕ ਹੈ। ਤੇ ਮੈਂ ਹੁਣ ਇੰਨੀ ਕਿਰਪਾ ਵਾਹਿਗੁਰੂ ਜੀ ਦੀ, ਮੈਂ ਸਿਮਰਨ ਕਰਦੀ ਹਾਂ, ਉੱਠਦੇ ਬਹਿੰਦੇ ਵੀ ਕਰਦੀ ਰਹਿੰਦੀ ਹਾਂ ਤੇ ਮੇਰਾ ਰੋਗ ਕਾਫੀ ਹੱਦ ਤੱਕ ਠੀਕ ਹੋ ਚੁੱਕਿਆ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਵੀ ਮੇਰਾ ਰੋਗ ਪੂਰੀ ਤਰ੍ਹਾਂ ਠੀਕ ਹੋ ਜਾਏਗਾ, ਬਿਲਕੁਲ ਠੀਕ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕਿਹੜਾ ਪਿੰਡ ਹੈ ਤੇ ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਕਿਰਨਦੀਪ ਕੌਰ ਹੈ, ਮੈਂ ਕੋਟਕਪੂਰਾ ਤੋਂ ਆਈ ਹਾਂ ਜੀ।
ਧੰਨਵਾਦ।